ਖਾਸ ਕਰਕੇ ਅਰਵਿੰਦ ਕੇਜਰੀਵਾਲ ਦੇ 50 ਦਿਨ ਜੇਲ੍ਹ 'ਚ ਰਹਿਣ ਦੇ ਹਵਾਲੇ ਨਾਲ, 50 ਕੁ ਦਿਨ ਦੀ ਜਿਹੜੀ ਜੇਲ੍ਹ ਕੱਟੀ ਆ ਅਰਵਿੰਦ ਕੇਜਰੀਵਾਲ ਨੇ, ਉਸ ਹਵਾਲੇ ਨਾਲ ਕਹਿੰਦੇ ਕਿ ਉਸ ਸਮੇਂ ਜੀ ਇਹ ਧਿਰਾਂ ਬੋਲੀਆਂ ਨਹੀਂ। ਇਸ ਨੂੰ ਲੈ ਕੇ ਦਿੱਲੀ ਦੇ ਅੰਦਰ ਇੱਕ ਉਥਲ-ਪੁਥਲ ਹੈਗੀ ਆ। ਹੁਣ ਦਿੱਲੀ ਦੇ ਆਜੋ, ਦਿੱਲੀ ਦੇ ਵੀ ਤਿੰਨ ਰਾਜ ਸਭਾ ਮੈਂਬਰ ਨੇ, ਉਹਨਾਂ 'ਚ ਸੰਜੇ ਸਿੰਘ ਵੀ ਹੈ, ਨਰਾਇਣ ਦਾਸ ਗੁਪਤਾ ਵੀ ਹੈ ਤੇ ਸਵਾਤੀ ਮਾਲੀਵਾਲ ਵੀ ਹੈ। ਹੁਣ ਸਵਾਤੀ ਮਾਲੀਵਾਲ, ਸੰਜੇ ਸਿੰਘ ਤੇ ਐਨਡੀ ਗੁਪਤਾ। ਸੰਜੇ ਸਿੰਘ ਅੰਦਰ ਸੀ, ਅੰਦਰੋਂ ਹੀ ਦੁਬਾਰਾ ਨਾਮਜ਼ਦਗੀ ਹੋਈ, ਆ ਕੇ ਕਾਗਜ਼ ਭਰੇ ਤੇ ਰਾਜ ਸਭਾ ਮੈਂਬਰ ਦੁਬਾਰਾ ਬਣ ਗਏ। ਤੇ ਹੁਣ ਆ ਦੋ ਜਿਹੜੇ ਬਾਹਰ ਨੇ, ਇਹਨਾਂ ਚੋਂ ਕਹਿੰਦੇ ਜੀ ਸਵਾਤੀ ਮਾਲੀਵਾਲ ਵੀ ਉਸ ਕਤਾਰ 'ਚ ਆ ਸਕਦੀ ਹੈ ਅਸਤੀਫੇ ਵਾਲੀ 'ਚ। ਫਿਰ ਇਹ ਜਿਹੜਾ ਬਖੇੜਾ ਪਿਆ ਪਿਛਲੇ 2-3 ਦਿਨ ਪਹਿਲਾਂ, ਕੀ ਉਹ ਇਹੀ ਸੀ? ਹੁਣ ਆਓ ਇਸ ਪਹਿਲੂ ਤੇ। ਅਰਵਿੰਦ ਕੇਜਰੀਵਾਲ ਜਦੋਂ ਜੇਲ੍ਹ 'ਚ ਸੀ ਤਦ ਕਹਿੰਦੇ ਕਿ ਬਾਹਰ, ਕਿਉਂਕਿ ਮਨੀਸ਼ ਸਿਸੋਦੀਆ ਵੀ ਅੰਦਰ ਸੀ, ਲਗਭਗ ਸੰਜੇ ਸਿੰਘ ਵੀ ਅੰਦਰ ਸੀ, ਉਸ ਸਮੇਂ ਕਹਿੰਦੇ ਕਿ ਕੰਮਕਾਰ ਦੇਖਣ ਦੇ ਲਈ ਖੁਦ ਸੁਨੀਤਾ ਕੇਜਰੀਵਾਲ ਨੂੰ ਮੋਰਚਾ ਸੰਭਾਲਣਾ ਪਿਆ ਹੈ, ਜਾਂ ਆਤਸ਼ੀ ਸੰਭਾਲ ਰਹੀ ਸੀ, ਜਾਂ ਸੌਰਵ ਭਾਰਦਵਾਜ ਸੀ, ਸੰਦੀਪ ਪਾਠਕ ਸੀ, ਪੰਜਾਬ ਵਾਲੇ ਮੁੱਖ ਮੰਤਰੀ Bhagwant Mann ਸੀ, ਪਰ ਕਹਿੰਦੇ ਆ ਰਾਜ ਸਭਾ ਮੈਂਬਰ ਨਹੀਂ ਲੱਭੇ। ਹੁਣ ਇਹਨਾਂ ਚੋਂ ਕਹਿੰਦੇ ਹਰਭਜਨ ਸਿੰਘ, ਰਾਘਵ ਚੱਢਾ ਤੇ ਆ ਸਵਾਤੀ ਮਾਲੀਵਾਲ, ਇਹ ਤਿੰਨ ਨਿਸ਼ਾਨੇ ਤੇ ਨੇ, ਬਾਕੀ ਕਿਉਂ ਨਹੀਂ? ਫਿਰ ਤਾਂ ਹੀ ਉਹ ਕਹਿੰਦੇ ਨਾ ਕਿ ਕੁਝ ਉਦਯੋਗਪਤੀਆਂ ਦੇ ਹਵਾਲੇ ਨਾਲ ਆਏ ਨੇ, ਸੋ ਇਸ ਲਈ ਉੱਥੇ ਕਹਿੰਦੇ ਕਿ ਪਹਿਲੂ ਨਹੀਂ ਜੁੜਦਾ। ਹੁਣ ਰਾਘਵ ਚੱਢਾ ਨਾਲ ਪਾਰਟੀ ਦੇ ਪੱਧਰ ਤੇ ਨਾਰਾਜ਼ਗੀ ਹੈ ਕਿ ਲੀਡਰ ਹੁੰਦਿਆਂ ਵੀ ਉਹ ਚੁੱਪ ਵੱਟ ਗਏ, ਕੀ ਉਹ ਸੱਚਮੁੱਚ ਇੰਨੀ ਗੰਭੀਰ ਬਿਮਾਰੀ ਹੈ ਕਿ ਉਹ ਇਸ ਦਾਇਰੇ ਚੋਂ ਬਾਹਰ ਆ ਜਾਣਗੇ? ਤਾਂ ਫਿਰ ਕੀ ਹਰਭਜਨ ਸਿੰਘ ਤੇ ਕੱਲੀ ਸਵਾਤੀ ਮਾਲੀਵਾਲ ਤੇ ਇਹ ਗਰਜ ਡਿੱਗਣੀ ਹੈ? ਹੁਣ ਸਵਾਤੀ ਮਾਲੀਵਾਲ ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਦੇ ਘਰੇ ਗਈ ਤੇ ਉਹਨੇ ਉੱਥੋਂ ਫੋਨ ਫੋਨ ਵੀ ਖੜਕਾ ਲਏ, ਤੇ ਹੁਣ ਤਾਂ ਸੰਜੇ ਸਿੰਘ ਨੇ ਵੀ ਕਹਿਤਾ ਕਿ ਬਿਲਕੁਲ ਜੀ ਬਦਸਲੂਕੀ ਹੋਈ ਹੈ, ਕੇਜਰੀਵਾਲ ਜੀ ਨੋਟਿਸ ਲੈ ਰਹੇ ਨੇ, ਕਾਰਵਾਈ ਹੋਊਗੀ। ਪਰ ਪਹਿਲੂ ਇਹ ਨਿਕਲ ਰਿਹਾ ਕਿ ਸਵਾਤੀ ਮਾਲੀਵਾਲ ਜਿਨ੍ਹਾਂ ਦਿਨਾਂ 'ਚ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਸੀ, ਅਮਰੀਕਾ 'ਚ ਛੁੱਟੀਆਂ ਮਨਾ ਰਹੀ ਸੀ। ਜਿਵੇਂ ਰਾਘਵ ਚੱਢਾ ਬਾਰੇ ਸਵਾਲ ਉੱਠ ਰਹੇ ਨੇ ਕਿ ਇਲਾਜ ਕਰਾਉਣ ਦੇ ਬਹਾਨੇ ਲੰਡਨ 'ਚ ਚੁੱਪ ਕਰਕੇ ਲੁੱਕ ਕੇ ਬੈਠੇ ਨੇ, ਪਰ ਇੱਧਰ ਇਹ ਤਾਂ ਗਈ ਉਹ ਛੁੱਟੀਆਂ ਮਨਾਉਣ ਸੀ। ਹੁਣ ਕਹਿੰਦੇ ਉੱਥੋਂ ਛੁੱਟੀਆਂ ਮਨਾ ਕੇ ਪਰਤੀ ਆਈ ਜਦੋਂ ਬਾਹਰ ਆ ਗਏ ਅਰਵਿੰਦ ਕੇਜਰੀਵਾਲ, ਤੇ ਕਹਿੰਦੇ ਅਰਵਿੰਦ ਕੇਜਰੀਵਾਲ ਦੇ ਘਰੇ ਸਫਾਈ ਦੇਣ ਗਈ ਸੀ, ਆਪਣਾ ਪੱਖ ਰੱਖਣ ਗਈ ਸੀ, ਤੇ ਉੱਥੇ ਕਹਿੰਦੇ ਜੀ ਖਲਾਰਾ ਵੀ ਪੈ ਗਿਆ। ਹੁਣ ਕੀ ਇਹ ਅਸਤੀਫਾ ਬਚਾਉਣ ਵਾਲਾ ਪਹਿਲੂ ਹੈ? ਕੀ ਇਹ ਪਾਰਟੀ ਉਹਨਾਂ ਦੇ ਉੱਤੇ ਕੋਈ ਦਬਾਅ ਬਣਾ ਰਹੀ ਹੈ ਕਿ ਅਸਤੀਫਾ ਦੇ ਦਿਓ ਤੇ ਉਹ ਅਸਤੀਫਾ ਦੇਣਾ ਨਹੀਂ ਚਾਹੁੰਦੀ? ਕੀ ਹਰਭਜਨ ਸਿੰਘ ਅਸਤੀਫਾ ਦੇ ਦੇਣਗੇ? ਕੀ 4 ਜੂਨ ਤੋਂ ਬਾਅਦ ਰਾਜ ਸਭਾ ਦੇ ਵਿੱਚ ਨਵੀਂ ਐਂਟਰੀ ਹੋਊਗੀ, 2 ਜਾਂ 3? ਜੇ ਫਿਰ ਰਾਘਵ ਚੱਢਾ ਵੀ ਲਾਈਨ ਚ ਆ ਗਏ ਤਾਂ 3 ਵੀ ਨੇ। ਫਿਲਹਾਲ ਤਾਂ ਇਸ ਸੰਭਾਵਨਾ ਹੈ ਕਿ ਹੁਣ ਕੀ ਹੈ ਸਵਾਤੀ ਮਾਲੀਵਾਲ ਆਖਰ ਹੈ ਕੌਣ? ਸਵਾਤੀ ਮਾਲੀਵਾਲ 15 ਅਕਤੂਬਰ 1984 ਨੂੰ ਗਾਜ਼ੀਆਬਾਦ ਯੂਪੀ ਚ ਜੰਮਦੀ ਹੈ।
ਪਿਤਾ ਰਿਟਾਇਰਡ ਏਅਰ ਫੋਰਸ ਅਫਸਰ ਨੇ, ਮਾਂ ਰਿਟਾਇਰਡ ਪ੍ਰਿੰਸੀਪਲ ਆ, ਹੈ IT graduate ਆ। ਕੇਜਰੀਵਾਲ ਤੇ ਸਿਸੋਦੀਆ ਦੇ ਨਾਲ ਉਹਨਾਂ ਦੀ NGO 'ਚ ਕੰਮ ਕਰਦੀ ਰਹੀ, ਉੱਥੋਂ ਹੀ ਜੁੜੀ। ਫਿਰ ਇੰਡੀਆ ਅਗੇਂਸਟ ਕਰਪਸ਼ਨ ਅੰਦੋਲਨ 'ਚ ਸਭ ਤੋਂ ਘੱਟ ਉਮਰ ਦੀ ਮੈਂਬਰ ਬਣ ਕੇ ਆਈ ਤੇ ਉੱਥੋਂ ਹੀ ਇਸ ਟੀਮ ਦੇ ਨੇੜੇ ਆ ਗਈ। ਤੇ ਫਿਰ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਸੀ ਨਵੀਨ ਜੈ ਹਿੰਦ, ਉਹਦੇ ਨਾਲ ਵਿਆਹ ਵੀ ਕਰ ਲਿਆ ਤੇ ਫਿਰ ਤਲਾਕ ਵੀ ਹੋ ਗਿਆ, ਹੈ ਨਾ। ਪਰ ਆਮ ਆਦਮੀ ਪਾਰਟੀ ਨਾਲ ਜੁੜੀ ਰਹੀ ਤੇ ਜਿਹਦਾ ਨਤੀਜਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਸਲਾਹਕਾਰ ਟੀਮ 'ਚ ਵੀ ਆ ਗਈ। ਫਿਰ ਉਹ ਤੋਂ ਬਾਅਦ 2015 'ਚ ਦਿੱਲੀ ਮਹਿਲਾ ਕਮਿਸ਼ਨ ਦੀ ਮਤਲਬ ਸਭ ਤੋਂ ਘੱਟ ਉਮਰ ਦੀ ਮੁਖੀ ਵੀ ਬਣ ਗਈ ਤੇ ਹੁਣ 2024 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਰਾਜ ਸਭਾ ਭੇਜਿਆ ਸੀ। ਤੇ ਉਹ ਤੋਂ ਬਾਅਦ ਅਰਵਿੰਦ ਕੇਜਰੀਵਾਲ ਵਾਲਾ ਜਦੋਂ ਇਹ ਮਸਲਾ ਬਣਿਆ ਤਦ ਉਸ ਸਮੇਂ ਕਹਿੰਦੇ ਜੀ ਕਿ ਇਹ ਬੀਬੀ ਛੁੱਟੀਆਂ ਮਨਾਉਣ ਚਲੀ ਗਈ ਅਮਰੀਕਾ ਤੇ ਉਸ ਗੱਲ ਤੋਂ ਕਹਿੰਦੇ ਜੀ ਖਾਸੀ ਨਾਰਾਜ਼ਗੀ ਹੈ। ਹੁਣ ਜਿਸ ਨਾਲ ਬਖੇੜਾ ਪਿਆ, ਜਿਹੜਾ ਅਰਵਿੰਦ ਕੇਜਰੀਵਾਲ ਦੇ ਸੈਕਟਰੀ ਦੇ ਉੱਤੇ, ਪੀਏ ਦੇ ਉੱਤੇ ਇਹਨੇ ਸਵਾਲ ਖੜਾ ਕੀਤਾ ਕਿ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ ਜੀ, ਹੈ ਨਾ। ਸਵਾਤੀ ਮਾਲੀਵਾਲ ਨੇ ਕਿਹਾ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਘਰੇ ਮੈਂ ਗਈ ਸੀ, ਮੇਰੇ ਨਾਲ ਕੁੱਟਮਾਰ ਹੋਈ, ਉਹਨਾਂ ਨੇ ਉਹ ਕੰਪਲੇਂਟ ਵੀ ਕੀਤੀ, ਸਾਰਾ ਕੁਝ, ਹੈ ਨਾ। ਸੋ ਉਸ ਮਸਲੇ ਦੇ ਉੱਤੇ ਇਹ ਵਿਭਵ ਕੁਮਾਰ ਹੈ ਜੀ ਕੋਈ, ਕਹਿੰਦੇ ਹੁਣ ਇਹ ਵਿਭਵ ਕੁਮਾਰ ਕੌਣ ਹੈ, ਇਹ ਕੀ ਸ਼ੈ ਹੈ? ਇਹ ਵੀ ਇਸੇ ਤਰ੍ਹਾਂ ਇਹ ਵਿਭਵ ਕੁਮਾਰ ਵੀ ਕੇਜਰੀਵਾਲ ਦਾ ਸਭ ਤੋਂ ਭਰੋਸੇਯੋਗ ਬੰਦਾ ਇਸ ਸਮੇਂ, ਸਭ ਤੋਂ ਖਾਸ ਬੰਦਾ। ਇਹ ਕਿਸੇ ਸਮੇਂ ਮਨੀਸ਼ ਸਿਸੋਦੀਆ ਨਾਲ ਕੰਮ ਕਰਦਾ ਸੀ, ਫਿਰ ਮਨੀਸ਼ ਸਿਸੋਦੀਆ ਦੀ NGO ਤੇ ਅਰਵਿੰਦ ਕੇਜਰੀਵਾਲ ਦੀ NGO ਦੇ ਵਿੱਚ ਆਪਸੀ ਤਾਲਮੇਲ ਬਿਠਾਉਣ ਦਾ ਕੰਮ ਇਹਦੇ ਕੋਲ ਆ ਗਿਆ। ਉਸ ਭੂਮਿਕਾ ਦੇ ਵਿੱਚੋਂ ਮਨੀਸ਼ ਸਿਸੋਦੀਆ ਦੀ NGO Kabir ਦੇ ਵਿੱਚ ਇਹਨੇ ਕੰਮ ਕੀਤਾ ਤੇ ਅਰਵਿੰਦ ਕੇਜਰੀਵਾਲ ਦੀ NGO public cause research foundation, ਇਹਨਾਂ ਤੇ ਕਬੀਰ ਦੇ ਵਿੱਚ ਆਪਸੀ ਕੋਆਰਡੀਨੇਸ਼ਨ ਦਾ ਕੰਮ ਸੰਭਾਲਣ ਲੱਗ ਗਿਆ। ਫਿਰ ਇਹ ਸਭ ਦੇ ਚੱਲਦਿਆਂ ਹੀ ਇਹ ਵੀ ਇੰਡੀਆ ਅਗੇਂਸਟ ਕਰਪਸ਼ਨ ਮੁਹਿੰਮ ਸੀ ਜਿਹੜੀ ਇਹਨਾਂ ਦੀ, ਉਹਦਾ ਮੈਂਬਰ ਬਣ ਗਿਆ ਤੇ ਉੱਥੋਂ ਇਹ ਮਨੀਸ਼ ਸਿਸੋਦੀਆ ਤੋਂ ਹੁੰਦਾ ਹੋਇਆ ਅਰਵਿੰਦ ਕੇਜਰੀਵਾਲ ਦੇ ਨੇੜੇ ਆ ਗਿਆ। ਨੇੜੇ ਇਸ ਕਦਰ ਆ ਗਿਆ ਕਿ ਅਰਵਿੰਦ ਕੇਜਰੀਵਾਲ ਦੇ ਸਾਰੇ ਦਿਨ ਭਰ ਦੀਆਂ ਗਤੀਵਿਧੀਆਂ ਦੀ ਨਜ਼ਰਸਾਨੀ, ਉਹਦੀ ਪਹਿਰੇਦਾਰੀ, ਉਹਦੀ ਚੌਂਕੀਦਾਰੀ, ਸਾਰਾ ਕੁਝ ਕਰਨਾ ਇਹ ਵਿਭਵ ਕੁਮਾਰ ਦੇ ਹਿੱਸੇ ਆ ਗਿਆ ਜੀ। ਕਹਿੰਦੇ ਹੁਣ ਇਹ ਵਿਭਵ ਕੁਮਾਰ ਦਾ ਕਿੰਨਾ ਕੁ ਖਾਸ ਨੇੜਤਾ ਹੈ, ਕਿ ਇਹਦੇ ਤੇ ਭਰੋਸਾ ਕਿੰਨਾ ਹੈ ਅਰਵਿੰਦ ਕੇਜਰੀਵਾਲ ਦਾ ਜਾਂ ਸੁਨੀਤਾ ਕੇਜਰੀਵਾਲ ਦਾ, ਉਹ ਤਾਂ ਇੱਥੋਂ ਅੰਦਾਜ਼ਾ ਲਾ ਲਓ ਕਿ ਦਾ ਪ੍ਰਿੰਟ ਦੀ ਰਿਪੋਰਟ ਹੈ, ਇਹ ਮੇਰੀ ਨਹੀਂ ਹੈ, ਇਹ ਦਾ ਪ੍ਰਿੰਟ ਦੀ ਰਿਪੋਰਟ ਹੈ। ਹੁਣ ਦਾ ਪ੍ਰਿੰਟ ਕਹਿੰਦੀ ਹੈ ਕਿ ਵਿਭਵ ਕੁਮਾਰ ਇਹ ਗਰੰਟਡ ਕਰਨਾ ਉਹਦੀ ਜ਼ਿੰਮੇਵਾਰੀ ਹੁੰਦੀ ਸੀ ਕਿ ਅਰਵਿੰਦ ਕੇਜਰੀਵਾਲ ਨੇ ਰੋਟੀ ਟਾਈਮ ਸਿਰ ਖਾ ਲਈ, ਦਵਾਈ ਟਾਈਮ ਸਿਰ ਲੈ ਲਈ, ਖਾਸ ਕਰਕੇ ਜਦੋਂ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਸੀ ਉਸ ਸਮੇਂ।
2014 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ ਦੇ ਵਿੱਚ ਵੀ ਕਹਿੰਦੇ ਕਿ ਜੇ ਦੰਦ ਦੇ ਵਿੱਚ ਦਰਦ ਉੱਠਿਆ ਤਾਂ ਵੀ ਦਵਾਈ ਸਮੇਂ ਸਿਰ ਦੇਣਾ ਇਸੇ ਵਿਭਵ ਕੁਮਾਰ ਦੀ ਜ਼ਿੰਮੇਵਾਰੀ ਸੀ। ਇੰਨੀ ਨੇੜਤਾ ਸੀ। ਰੋਟੀ ਦਾ ਪ੍ਰਬੰਧ, ਕਦੋਂ ਖਾਣੀ ਹੈ, ਕੀ ਖਾਣਾ ਹੈ, ਕੀ ਨਹੀਂ ਖਾਣਾ, ਕਿਹੜਾ ਸਹੀ ਹੈ, ਕਿਹੜਾ ਗਲਤ ਹੈ, ਇਹ ਵੀ ਧਿਆਨ ਰੱਖਣਾ ਦੀ ਜ਼ਿੰਮੇਵਾਰੀ। ਵੈਸੇ ਟੀਮ ਹੁੰਦੀ ਹੈ ਮੁੱਖ ਮੰਤਰੀ ਦੇ ਨਾਲ ਇੱਕ, ਉਹ ਫੂਡ ਵਾਲੀ ਸਾਰੀ, ਉਹ ਚੈੱਕ ਵੀ ਕਰਨਾ ਹੁੰਦਾ ਖਾਣਾ ਕਿ ਹਾਂ ਕੀ ਹੈ ਨਾ, ਜ਼ਹਿਰੀ ਜੂਰੀ ਤਾਂ ਨਹੀਂ ਕੁਝ ਜੇ ਹੈ ਉਹ। ਪਰ ਉਹ ਤੋਂ ਬਾਅਦ ਵੀ ਕੀ ਚੀਜ਼ ਦੇਣੀ ਹੈ, ਕੀ ਨਹੀਂ, ਕਦੋਂ ਉਹ ਸ਼ੂਗਰ ਵਾਲੀ ਉਹ ਇਨਸੂਲਿਨ ਜੀ ਦੇਣੀ ਹੈ, ਉਹਦਾ ਵੀ ਧਿਆਨ ਰੱਖਣਾ, ਉਹ ਇਹਦੀ ਜ਼ਿੰਮੇਵਾਰੀ ਸੀ ਕਹਿੰਦੇ।